ਮੈਂ ਸਾਡੇ ਪਿੰਡ ਵਿੱਚ ਬਡਿਆਲ ਦੇ ਵਿੱਚ ਜੋ ਸਾਲਾਨਾ ਛਿੰਝ ਮੇਲਾ ਹਰ ਦੀ ਤਰ੍ਹਾਂ ਹੁੰਦਾ ਆ, ਹਰ ਸਾਲ ਦੀ ਤਰ੍ਹਾਂ, ਸੋ ਐਤਕੀ ਵੀ ਹੋਇਆ ਬਹੁਤ ਵਧੀਆ, ਬਿਨਾਂ ਕਿਸੇ ਵਧੀਆ ਕੋਈ ਲੜਾਈ ਝਗੜੇ ਤੋਂ, ਕੋਈ ਸ਼ਾਂਤੀਪੂਰਵਕ ਜਿਹੜਾ ਛਿੰਝ ਮੇਲਾ ਹੋਇਆ। ਤੇ ਸਾਡੇ ਪਿੰਡ ਦੇ ਜਿੰਨੇ ਮੋਹਤਬਰ ਸੱਜਣ, NRI ਔਰ ਗ੍ਰਾਮ ਪੰਚਾਇਤ, ਪੰਚਾਇਤ ਵੱਲੋਂ ਤੇ ਪੰਚਾਇਤ ਵਾਲਿਆਂ ਨੂੰ ਤੇ ਹੋਰ ਇਲਾਕੇ ਦੇ ਆਇਆਂ ਨੂੰ, ਜਿਨ੍ਹਾਂ ਨੇ ਸਾਰਾ ਸਹਿਯੋਗ ਦਿੱਤਾ, ਕੋਈ ਖਿੜਖੱਪ ਨਹੀਂ ਹੋਈ, ਬਿਲਕੁਲ ਸਾਫ਼ ਸੁਥਰਾ ਮੇਲਾ ਹੋਇਆ ਹਰ ਸਾਲ ਦੀ ਤਰ੍ਹਾਂ। ਤੇ ਬਾਕੀ ਇਹ ਛਿੰਝ ਮੇਲੇ ਜਿਹੜੇ ਆ, ਇਹ ਨਸ਼ਿਆਂ ਨੂੰ ਨਾ ਵਧਾਵਾ ਦਿੱਤਾ ਜਾਵੇ, ਇਹੋ ਜਿਹੇ ਮੇਲੇ ਕਰਾਏ ਜਾਣ। ਇਹ ਪ੍ਰਤੀਕ ਆ ਇਹ ਵੀ ਨਸ਼ਿਆਂ ਦੇ ਵਿੱਚ ਬੁਰੀ ਸੰਗਤ 'ਚ ਨਹੀਂ ਪਾਈ ਜਾਂਦਾ, ਸੱਚੇ ਸਹੀ ਪਾਸੇ ਧਿਆਨ ਜਾਵੇ, ਜਿਹੜੀ ਆਉਣ ਵਾਲੀ ਜਨਰੇਸ਼ਨ ਆ, ਯੰਗ ਪੀੜ੍ਹੀ ਆ। ਸੋ ਇਹੀ ਸਾਰਿਆਂ ਦਾ ਮੈਂ ਮੋਹਤਬਰ ਤੇ ਪਿੰਡ ਇਲਾਕੇ ਦੇ NRI ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਛਿੰਝ ਮੇਲਾ ਸਫਲਤਾਪੂਰਵਕ ਸਾਡਾ ਸਿਰੇ ਚੜ੍ਹਿਆ। ਸੀਤੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਦੋਂ ਵੀ ਅਸੀਂ ਕਿਤੇ ਵੀ ਕੋਈ ਕਬੱਡੀ ਦਾ ਮੈਚ ਹੁੰਦਾ ਜਾਂ ਛਿੰਝ ਦੇ ਮੇਲੇ ਕਰਾਏ ਜਾਂਦੇ ਆ, ਅਖਾੜੇ ਕਰਾਏ ਜਾਂਦੇ ਆ, ਤੇ ਬੜੀ ਖੁਸ਼ੀ ਹੁੰਦੀ ਆ ਮਨ ਨੂੰ। ਪਰ ਜਿੱਦਾਂ ਪਹਿਲਾਂ ਦੀ ਤਰ੍ਹਾਂ ਪੁਰਾਤਨ ਸਮੇਂ ਦੇ ਵਿੱਚ ਇਹ ਛਿੰਝ ਮੇਲੇ ਕਰਾਏ ਜਾਂਦੇ ਸੀ, ਘੋਲ ਅਖਾੜੇ ਕਰਾਏ ਜਾਂਦੇ ਸੀ ਜਾਂ ਮਤਲਬ ਕਬੱਡੀ ਮੈਚ ਕਰਾਏ ਜਾਂਦੇ ਸੀ, ਉਸ ਤਰੀਕੇ ਦੇ ਨਾਲ ਅੱਜ ਕੱਲ੍ਹ ਇੰਨੀ ਪਾਪੂਲਰ ਨਹੀਂ ਹੋ ਰਿਹਾ ਇਹ, ਕਿਉਂਕਿ ਲੋਕ ਜਿਹੜੇ ਆ, ਨੌਜਵਾਨੀ ਆ, ਉਹ ਨਸ਼ੇ ਦੇ ਵਿੱਚ ਖੱਚਤ ਹੋਈ ਆ। ਸੋ ਮੈਂ ਪਿੰਡ ਵਾਲਿਆਂ ਨੂੰ ਤੇ ਹੋਰ ਵੀ ਸਾਰੇ ਇਲਾਕੇ ਵਾਲਿਆਂ ਨੂੰ ਇਹ ਬੇਨਤੀ ਕਰੂੰਗਾ ਵੀ ਆਪੋ ਆਪਣੇ ਪਿੰਡਾਂ ਦੇ ਵਿੱਚ ਜੇ ਸਿਆਣਪ ਤੇ ਸੂਝਤਾ ਦੇ ਨਾਲ ਆਪਣਾ ਚੱਲਣਾ ਤੇ ਨੌਜਵਾਨਾਂ ਨੂੰ, ਛੋਟੀ ਪਨੀਰੀ ਨੂੰ ਸ਼ੁਰੂ ਤੋਂ ਹੀ, ਜਿਸ ਵੇਲੇ ਉਹ ਸੁਰਤ ਸੰਭਾਲਦੇ ਆ, ਉਦੋਂ ਤੋਂ ਹੀ ਇਹਨਾਂ ਨੂੰ ਸੰਭਾਲਿਆ ਜਾਏ ਤਾਂ ਚੰਗੀ ਗੱਲ ਆ। ਜ਼ਿਆਦਾਤਰ ਇਹਨਾਂ ਨੂੰ ਗੁਰਬਾਣੀ ਨਾਲ ਜੋੜਿਆ ਜਾਏ, ਖੇਡ ਮੇਲਿਆਂ ਨਾਲ ਜੋੜਿਆ ਜਾਏ, ਤਦ ਹੀ ਅਸੀਂ ਇਹ ਨਸ਼ਿਆਂ ਤੋਂ ਜਿਹੜੀ ਨਿਜਾਤ ਪਾ ਸਕਦੇ ਹਾਂ। ਨਹੀਂ ਤਾਂ ਜਿੱਦਾਂ ਪੰਜਾਬ ਇੱਕ, ਜਿੱਦਾਂ ਕਹਿੰਦੇ ਛੇਵਾਂ ਦਰਿਆ ਨਸ਼ਿਆਂ ਦਾ ਇੱਥੇ ਵਗ ਗਿਆ, ਜੇ ਇਹਨੂੰ ਠੱਲ੍ਹ ਪਾਉਣੀ ਆ ਤੇ ਸਿਰਫ ਇੱਕੋ ਇੱਕ ਤਰੀਕਾ ਆ, ਆਪਣੇ ਛੋਟੇ ਛੋਟੇ ਬੱਚਿਆਂ ਨੂੰ ਗੁਰਬਾਣੀ ਨਾਲ ਜੋੜੀਏ ਤੇ ਖੇਡ ਮੇਲਿਆਂ ਨਾਲ ਜੋੜੀਏ, ਕਬੱਡੀ ਦੇ ਮੈਚ ਹੁੰਦੇ ਉਹਨਾਂ ਨਾਲ ਜੋੜੀਏ, ਇਹਨੂੰ ਨਸ਼ਿਆਂ ਤੋਂ ਦੂਰ ਰੱਖੀਏ ਤੇ ਸਾਫ਼ ਤੇ ਸੁਥਰੀ ਜਿਹੜੀ ਸੁਚੱਜੀ ਖੇਡ ਆ, ਉਹ ਇਹਨਾਂ ਨੂੰ ਦਈਏ, ਸਿਆਣੇ ਹੀ ਦੇ ਸਕਦੇ ਆ। ਤੇ ਪਿੰਡਾਂ ਦੇ ਵਿੱਚ ਏਕਤਾ ਰੱਖੋਗੇ ਤਾਂ ਇਹ ਸਾਰੇ ਜਿਹੜੇ ਕਾਰਜ ਆ ਸਹੀ ਸਲਾਮਤ ਸਿਰੇ ਚੜ੍ਹਨਗੇ। ਤੇ ਪਿੰਡਾਂ ਦੇ ਵਿੱਚ ਏਕਤਾ ਹੋਣੀ ਸਾਡੀ ਬਹੁਤ ਜ਼ਰੂਰੀ ਆ। ਜਿੰਨਾ ਚਿਰ ਸਾਡੀ ਏਕਤਾ ਨਹੀਂ ਆ, ਓਨਾ ਚਿਰ ਇਹ ਖੇਡ ਮੇਲੇ ਇੱਕ ਇੱਕ, ਦੋ ਦੋ, ਤਿੰਨ ਤਿੰਨ ਵੀ ਹੁੰਦੇ ਆ, ਤੇ ਕਿਉਂ ਨਾ ਇੱਕੋ ਇੱਕੋ ਹੀ ਕਰਾਏ ਜਾਣ ਇਹ, ਰਲ ਮਿਲ ਕੇ ਸਾਰੇ ਏਕਤਾ ਦਾ ਪ੍ਰਤੀਕ ਆਪਾਂ ਸਾਰਿਆਂ ਨੂੰ ਦਰਸਾ ਕੇ, ਇਕੱਠੇ ਹੋ ਕੇ ਤੇ ਇਹ ਮੇਲੇ ਕਰਾਇਆ ਕਰੀਏ, ਤਦ ਹੀ ਸਾਨੂੰ ਇਹ ਸਫਲਤਾ ਹੋ ਸਕਦੀ, ਤਾਂ ਹੀ ਨਵੀਂ ਪਨੀਰੀ ਨੂੰ ਸੰਭਾਲ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ 50 ਸਾਲ ਤੋਂ ਮੇਲਾ ਕਰਾਉਂਦੇ ਆਏ ਹਾਂ। ਅਸੀਂ ਪਹਿਲਾ ਮੇਲਾ ਸੰਨ 70 ਦੇ ਵਿੱਚ,
55 ਸਾਲ ਹੋ ਗਏ ਫਿਰ।
ਸੰਨ 70 ਦੇ ਵਿੱਚ ਨਾ ਪਹਿਲਾ ਮੇਲਾ ਅਸੀਂ ਕਰਾਇਆ, ਸਾਡੇ ਕੋਲ 130 ਰੁਪਈਏ ਹੋਏ।
ਅਸੀਂ 130 ਰੁਪਈਆਂ ਨਾਲ ਮੇਲਾ ਬਹੁਤ ਵਧੀਆ ਕਰਾਤਾ। ਨਗਰ ਸਾਥ ਦਿੰਦਾ, ਏਦਾਂ ਹੀ ਸਾਥ ਦਿੰਦਾ ਰਵੇ ਤੇ ਇਸ ਲਈ ਹੁਣ ਲੱਖਾਂ 'ਚ ਟੱਪ ਜਾਂਦਾ ਆ ਤੇ ਬਹੁਤ ਨਗਰ ਦਾ ਧੰਨਵਾਦ ਆ। ਤੇ ਮੈਂ ਇੱਥੇ ਹੀ ਖਿਮਾ ਦਾ ਜਾਚਕ ਆਂ, ਲੱਖ ਦਾਤਾ ਸਾਰਿਆਂ ਨੂੰ ਤੰਦਰੁਸਤੀਆਂ ਦੇਵੇ ਮਾਲਕ ਸੱਚੇ ਪਾਤਸ਼ਾਹ।